ਅੱਜ ਅਸੀਂ ecosikh ਵੱਲੋਂ ਅਨਾਉਂਸ ਕਰ ਰਹੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਅਸੀਂ 350 ਜੰਗਲ ਲਗਾਉਣ ਦਾ ਫੈਸਲਾ ਕੀਤਾ ਹੈ। ਤੇ 350 ਜੰਗਲ ਦੇ ਵਿੱਚ, ਹਰੇਕ ਜੰਗਲ ਦੇ ਵਿੱਚ 350 ਰੁੱਖ ਹੋਣਗੇ। ਉਹ ਰੁੱਖ ਜਿਹੜੇ ਪੰਜਾਬ ਦੇ ਨੇ ਜਾਂ ਜਿਹੜੇ ਨੇਟਿਵ ਸਪੀਸ਼ੀਜ਼ ਦੇ ਨੇ, ਜਿਹੜੇ ਓਰੀਜਨਲ ਰੁੱਖ ਸੀਗੇ, ਉਹਨਾਂ ਦਾ ਇਹ ਜੰਗਲ ਲਗਾਇਆ ਜਾਊਗਾ। ਸੋ 350 ਰੁੱਖਾਂ ਦੇ 350 ਜੰਗਲ ਲਗਾਵਾਂਗੇ। ਸੋ 1,22,000 ਦੇ ਕਰੀਬ ਇਹ ਰੁੱਖ ਨੇ। ਸੋ ਇਹ ਅਸੀਂ ਸਾਰੇ ਪੰਜਾਬ, ਜਿੱਥੇ ਕਿਤੇ ਵੀ, ਹਰਿਆਣਾ, ਰਾਜਸਥਾਨ, ਜਿੱਥੇ ਕਿਤੇ ਵੀ ਸੰਗਤ ਜਾਏਗੀ ਤੇ ਸਪੋਰਟ ਮਿਲੇਗੀ ਤੇ ਸਾਨੂੰ ਇਹਦੇ ਵਿੱਚ ਸਰਕਾਰ ਦੀ ਵੀ ਕੋਆਪਰੇਸ਼ਨ ਮਿਲੇਗੀ, ਅਸੀਂ ਇਹ ਜੰਗਲ ਲਗਾਵਾਂਗੇ। ਇਹਦਾ ਮਕਸਦ ਇਹੀ ਹੈ ਕਿ ਜਿਹੜਾ ਮੇਨ ਚੈਲੰਜ ਇਸ ਵੇਲੇ ਸਾਰੀ ਮਨੁੱਖਤਾ ਨੂੰ ਹੈ, ਉਹ ਹੈ ਇਨਵਾਇਰਨਮੈਂਟ ਦਾ। ਉਹ ਜਿਹੜਾ ਸਾਨੂੰ ਸ਼ੁੱਧ ਹਵਾ ਨਹੀਂ ਮਿਲ ਰਹੀ, ਸਾਡਾ ਜਿਹੜਾ ਸਰੀਰ ਹੈ ਉਹਨੂੰ ਕਈ ਕਿਸਮ ਦੇ ਰੋਗ ਪਕੜਨ ਵਾਲੀ ਹਾਲਾਤ ਬਣੇ ਹੋਏ ਨੇ। ਉਸ ਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਕਿ ਅਸੀਂ ਸ਼ੁੱਧ ਹਵਾ ਪ੍ਰੋਵਾਈਡ ਕਰੀਏ ਲੋਕਾਂ ਲਈ, ਆਮ ਲੋਕਾਂ ਲਈ, ਤੇ ਸਾਰਿਆਂ ਨੂੰ ਸੁੱਖ ਦਾ ਸਾਹ ਮਿਲੇ। ਗੁਰੂ ਤੇਗ ਬਹਾਦਰ ਸਾਹਿਬ ਨੇ 350 ਸਾਲ ਪਹਿਲਾਂ ਇੱਕ ਧਰਮ ਦੀ ਆਜ਼ਾਦੀ ਲਈ ਆਪਣਾ ਬਲੀਦਾਨ ਦਿੱਤਾ, ਆਪਣੇ ਜੀਵਨ ਦੀ ਆਹੂਤੀ ਦਿੱਤੀ ਕਿ ਤਾਂ ਕਿ ਸਾਰਿਆਂ ਨੂੰ ਇਸ ਗੱਲ ਦੀ ਫਰੀਡਮ ਮਿਲੇ, ਆਜ਼ਾਦੀ ਮਿਲੇ ਕਿ ਜੋ ਵੀ ਕਿਸੇ ਵੀ ਤਰੀਕੇ ਨਾਲ ਆਪਣੇ ਧਰਮ ਨੂੰ ਪ੍ਰੈਕਟਿਸ ਕਰਨਾ ਚਾਹੁੰਦਾ ਹੈ, ਉਹਨੂੰ ਉਹ ਮਾਹੌਲ ਮਿਲ ਸਕੇ। ਸੋ ਇੱਕ ਖੁੱਲ੍ਹਾਪਨ, ਇੱਕ ਆਜ਼ਾਦੀ ਵਾਲਾ ਮਾਹੌਲ, ਇਹ ਗੁਰੂ ਸਾਹਿਬ ਜੀ ਦੀ ਸੋਚ ਸੀ। ਸੋ ਅੱਜ ਜਿਹੜੀ ਹੈ ਸਾਨੂੰ ਪ੍ਰਦੂਸ਼ਣ ਤੋਂ ਆਜ਼ਾਦੀ ਦੀ ਲੋੜ ਹੈ। ਅੱਜ ਸਾਨੂੰ ਇੱਕ ਹੋਰ ਆਜ਼ਾਦੀ ਦੀ ਲੋੜ ਹੈ ਕਿ ਸਾਡਾ ਜਿਹੜਾ ਸਾਹ ਹੈ ਉਹ ਸੁੱਖ ਦਾ ਸਾਹ ਹੋਵੇ, ਅਸੀਂ ਬਿਮਾਰੀਆਂ ਤੋਂ ਮੁਕਤ ਹੋ ਸਕੀਏ, ਅਸੀਂ ਇੱਕ ਖੁਸ਼ ਇਨਸਾਨ ਦੇ ਤੌਰ ਦੇ ਉੱਤੇ ਜੀਵਨ ਬਸਰ ਕਰ ਸਕੀਏ। ਸੋ ਸਾਡਾ ਇਹ ਆਈਡੀਆ ਹੈ ਕਿ ਉਹ ਉਸ ਵੇਲੇ ਸ੍ਰਿਸ਼ਟੀ ਦੀ ਚਾਦਰ ਕਿਹਾ ਜਾਂਦਾ ਸੀ, ਹਿੰਦ ਦੀ ਚਾਦਰ ਕਿਹਾ ਜਾਂਦਾ ਸੀ, ਅਸੀਂ ਹਰਿਆਲੀ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਇਹ ਮਹਾਨ ਦਿਨ ਹੈ, ਇਹਨੂੰ ਇਸ ਤਰ੍ਹਾਂ ਸੈਲੀਬ੍ਰੇਟ ਕਰਨਾ ਚਾਹ ਰਹੇ ਹਾਂ। ਤੇ ਦੂਜਾ ਜਿਹੜਾ ਸਾਡਾ ਪਲਾਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਜੀਵਨ ਕਾਲ ਦੇ ਵਿੱਚ ਇੱਕ ਬਹੁਤ ਵੱਡਾ ਇੰਪੋਰਟੈਂਟ ਸਿੰਬਲ, ਇੱਕ ਚਿੰਨ੍ਹ ਵਰਤਦੇ ਸੀ, ਉਹ ਸੀ ਬਾਜ ਦਾ। ਹਰੇਕ ਥਾਂ ਦੇ ਉੱਤੇ ਜਦੋਂ ਤੁਸੀਂ ਗੁਰੂ ਸਾਹਿਬ ਦੀ ਤਸਵੀਰ ਦੇਖਦੇ ਹੋ ਤੇ ਬਾਜ ਨਾਲ ਹੁੰਦਾ ਹੈ। ਸੋ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਚਿੱਟੇ ਬਾਜਾਂ ਵਾਲੇ। ਸੋ ਉਹ ਜਿਹੜੇ ਬਾਜ ਸੀ, ਅੱਜ ਸਾਰੇ ਪੰਜਾਬ ਦੀ ਧਰਤੀ ਦੇ ਉੱਤੇ, ਨਾਰਥ ਇੰਡੀਆ ਦੀ ਸਾਰੀ ਧਰਤੀ ਤੋਂ ਬਾਜ ਅਲੋਪ ਹੋ ਚੁੱਕਿਆ ਹੈ। ਇਹ ਸਾਡੀ ਬਦਕਿਸਮਤੀ ਹੈ ਕਿ ਗੁਰੂ ਸਾਹਿਬ ਜੀ ਨੂੰ ਸਿਰਫ ਅਸੀਂ ਤਸਵੀਰਾਂ ਨਾਲ ਹੀ ਰਿਲੇਟ ਕਰ ਸਕਦੇ ਹਾਂ, ਕੋਈ ਕੁਦਰਤੀ ਇਹੋ ਜਿਹਾ ਚਿੰਨ੍ਹ ਨਹੀਂ ਹੈ ਜਿਹਨੂੰ ਦੇਖ ਕੇ ਗੁਰੂ ਸਾਹਿਬ ਜੀ ਸਾਨੂੰ ਯਾਦ ਆਵੇ। ਤੇ ਉਹ ਜਿਹੜਾ ਜੀਵਨ ਸਾਨੂੰ ਜਿਊਣ ਲਈ ਉਹਨਾਂ ਨੇ ਉਤੇਜਿਤ ਕੀਤਾ ਸੀ ਕਿ ਇੱਕ ਸਾਹਸੀ ਇਨਸਾਨ ਬਣੋ, ਬਹਾਦਰ ਇਨਸਾਨ ਬਣੋ, ਕਿਸੇ ਤੋਂ ਡਰੋ ਨਾ।
ਆਜ਼ਾਦੀ ਦੇ ਨਾਲ ਜੀਉ ਸਕੋ, ਛਾਤੀ ਤਾਣ ਕੇ ਜੀਓ। ਇਹੀ ਬਾਜ ਰਿਪਰੈਜ਼ੈਂਟ ਕਰਦਾ ਹੈ, ਰਾਇਲਟੀ ਹੈ, ਇੱਕ ਰਾਜਿਆਂ ਵਰਗਾ ਜੀਵਨ ਹਰੇਕ ਇਨਸਾਨ ਦਾ ਹੋਵੇ, ਭਾਵੇਂ ਗਰੀਬ ਤੋਂ ਗਰੀਬ ਇਨਸਾਨ ਦੀ ਸੋਚ ਜਿਹੜੀ ਹੈ ਉਹ ਰਾਜਿਆਂ ਵਾਲੀ ਹੋਵੇ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪੈਗਾਮ ਸੀ, ਅੱਜ ਉਹਨਾਂ ਦਾ ਇਹ ਇੰਪੋਰਟੈਂਟ ਚਿੰਨ੍ਹ ਹੈ, ਗਵਾਚ ਚੁੱਕਿਆ, ਤੁਹਾਨੂੰ ਕਿਤੇ ਲੱਭਣ ਨੂੰ ਨਹੀਂ ਦਿਖ ਰਿਹਾ। ਸੋ ਪੰਜਾਬ ਸਰਕਾਰ ਦੇ ਫੋਰੈਸਟ ਡਿਪਾਰਟਮੈਂਟ ਵੱਲੋਂ ਇਹ ਸਰਕੂਲਰ ਜਾਰੀ ਕੀਤਾ ਗਿਆ ਹੈ ਕਿ ਪਿਛਲੇ 30-40 ਸਾਲਾਂ ਤੋਂ ਇਹ ਬਾਜ ਕਿਤੇ ਦੇਖਣ ਨੂੰ ਨਹੀਂ ਮਿਲਿਆ। ਸੋ ਇਹ ਸਾਡੇ ਸਾਰਿਆਂ ਲਈ ਕਿੰਨੀ ਇਹ ਸ਼ੋਕਮਈ ਗੱਲ ਹੈ ਕਿ ਅਸੀਂ ਇੱਕ ਜਿਹੜਾ ਸਾਡਾ ਏਪੈਕਸ ਬਰਡ ਹੈ, ਜਿਸ ਨੂੰ ਕਿ ਇੱਕ ਸਾਡਾ ਸੱਭਿਆਚਾਰ ਦਾ ਹਿੱਸਾ ਹੈ। ਹਾਂਜੀ, ਜੇ ਤੁਸੀਂ ਕਿਸੇ ਇਲਾਕੇ ਦੇ ਸੱਭਿਆਚਾਰ ਨੂੰ, ਉੱਥੋਂ ਦੇ ਲੋਕਾਂ ਦੇ ਰਹਿਣ ਸਹਿਣ ਨੂੰ ਜੇ ਤੁਸੀਂ ਸਹੀ ਤੇ ਸਹੀ ਅਰਥਾਂ ਦੇ ਵਿੱਚ ਐਨਾਲਾਈਜ਼ ਕਰਦੇ ਹੋ, ਤੇ ਤੁਸੀਂ ਦੇਖਦੇ ਹੋ ਕਿ ਇਹਨਾਂ ਦੇ ਜਿਹੜੇ ਜਾਨਵਰ ਕਿਹੜੇ ਨੇ, ਇਹਨਾਂ ਦੇ ਪੰਛੀ ਕਿਹੜੇ ਨੇ, ਇਹਨਾਂ ਦੇ ਰੁੱਖ ਕਿਹੜੇ ਨੇ, ਹਾਂਜੀ, ਇਹਨਾਂ ਦੀਆਂ ਕਵਿਤਾਵਾਂ ਕੀ ਨੇ, ਇਹਨਾਂ ਦੇ ਕਿੱਸੇ ਕੀ ਨੇ, ਇਹਨਾਂ ਦੇ ਗੀਤ ਕੀ ਨੇ, ਉਹਨਾਂ ਤੋਂ ਹੀ ਪਤਾ ਲੱਗਦਾ ਵੀ ਕਿਸ ਕਿਸਮ ਦੇ ਲੋਕ ਰਹਿ ਰਹੇ ਨੇ। ਸੋ ਜੇ ਸਾਡਾ ਕੋਈ ਲੇਖਾ ਜੋਖਾ ਕਰਨ ਆਵੇ ਤਾਂ ਅਸੀਂ ਸਾਰਾ ਕੁਝ ਗਵਾ ਦਿੱਤਾ, ਨੇਟਿਵ ਰੁੱਖ ਖਤਮ ਕਰ ਦਿੱਤੇ, ਹਾਂਜੀ, ਸ਼ੁੱਧ ਹਵਾ ਖਤਮ ਕਰ ਦਿੱਤੀ, ਅਸੀਂ ਪੰਛੀ ਖਤਮ ਕਰ ਦਿੱਤੇ, ਅਸੀਂ ਜਿਹੜਾ ਟਾਹਲੀ ਰੁੱਖ ਹੈ ਪੰਜਾਬ ਦਾ ਉਹ ਖਤਮ ਕਰ ਦਿੱਤਾ। ਸੋ ਕਹਿਣ ਦਾ ਭਾਵ ਹੈ ਕਿ ਇਹ ਜਿਹੜੇ ਦੋ ਕੈਂਪੇਨਸ ਅਸੀਂ ਲਾਂਚ ਕਰਨ ਜਾ ਰਹੇ ਹਾਂ ਜੀ, 350 ਜੰਗਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖ ਕੇ ਸਾਰੀ ਮਨੁੱਖਤਾ ਨੂੰ ਫਾਇਦਾ ਪਹੁੰਚਾਉਣ ਵਾਲਾ ਇਹ ਜਿਹੜਾ ਕਾਰਜ ਹੈ ਉਹ ਅਸੀਂ ਆਰੰਭ ਕਰਨ ਲੱਗੇ ਹਾਂ। ਤੇ ਦੂਜਾ ਹੈ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਜਿਹੜੇ ਇੱਕ ਨਾਇਕ ਨੇ, ਇੱਕ ਸਾਡੇ ਹੀਰੋ ਨੇ ਸਾਰੀ ਮਨੁੱਖਤਾ ਦੇ, ਹਾਂਜੀ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਜਿਨ੍ਹਾਂ ਨੇ ਕਿਹਾ ਕਿ ਸਾਰੇ ਮਨੁੱਖ ਇੱਕ ਬਰਾਬਰ ਨੇ ਪਰਮਾਤਮਾ ਦੀ ਨਿਗਾਹ ਦੇ ਵਿੱਚ, ਉਹਨਾਂ ਦਾ ਵਰਤਿਆ ਹੋਇਆ ਜਿਹੜਾ ਸਿੰਬਲ ਹੈ, ਰਾਜਸੀ ਸਿੰਬਲ, ਰਾਇਲਟੀ ਦਾ ਸਿੰਬਲ, ਬਾਜ ਨੂੰ ਅਸੀਂ ਵਾਪਸ ਪੰਜਾਬ ਦੀ ਧਰਤੀ ਦੇ ਉੱਤੇ ਲੈ ਕੇ ਆਉਣਾ ਹੈ। ਇਹ ਸਾਡਾ ਅੱਜ ਦਾ ਐਲਾਨ ਹੈ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਸਰਕਾਰ ਦੇ ਜਿਹੜੇ ਅਦਾਰੇ ਨੇ, ਫੋਰੈਸਟ ਡਿਪਾਰਟਮੈਂਟ ਹੈ, ਇਸ ਤੋਂ ਇਲਾਵਾ ਵਰਲਡ ਵਾਈਲਡ ਲਾਈਫ ਡਿਪਾਰਟਮੈਂਟ ਹੈ, ਇਸੇ ਤਰ੍ਹਾਂ ਹਰਿਆਣੇ ਦੀ ਸਰਕਾਰ ਦੇ ਨਾਲ ਤੇ ਨਾਲ ਮਹਾਰਾਸ਼ਟਰ ਦੀ ਸਰਕਾਰ ਦੇ ਨਾਲ ਵੀ ਅਸੀਂ ਰਲ ਕੇ ਇਹ ਜਿਹੜੇ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਇਹ ਕੰਮ ਜ਼ਰੂਰ ਪੂਰੇ ਹੋਣਗੇ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ 6.5 ਸਾਲ ਪਹਿਲਾਂ ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550 ਸਾਲਾਂ ਮਨਾਉਣ ਦੇ ਲਈ ਅਸੀਂ ਫੈਸਲਾ ਕੀਤਾ ਸੀ ਵੀ 10 ਲੱਖ ਰੁੱਖ ਲਗਾਵਾਂਗੇ, 1 ਮਿਲੀਅਨ ਰੁੱਖ ਲਗਾਵਾਂਗੇ, ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ 7.5 ਲੱਖ ਰੁੱਖ ਅੱਜ ਦੀ ਡੇਟ ਦੇ ਵਿੱਚ ਕੰਪਲੀਟ ਹੋ ਚੁੱਕੇ ਨੇ। ਸੋ ਅਸੀਂ 2.5 ਲੱਖ ਰੁੱਖ ਹੋਰ ਰਹਿ ਗਏ ਨੇ ਸਾਡੇ ਉਸ ਕੈਂਪੇਨ ਦੇ। ਸੋ ਅੱਜ ਜਿਹੜੀ ਇਹ ਦੋ ਕੈਂਪੇਨਸ ਲਾਂਚ ਕਰਨ ਜਾ ਰਹੇ ਹਾਂ, ਇਹਦਾ ਮਕਸਦ ਇਹੀ ਹੈ ਕਿ ਅਸੀਂ ਗੁਰੂ ਸਾਹਿਬਾਨ ਦੀ ਦਿੱਤੀ ਨਸੀਹਤ ਦੇ ਅਨੁਸਾਰ ਇੱਕ ਅਜਿਹਾ ਸਮਾਜ, ਅਜਿਹਾ ਮਾਹੌਲ ਕ੍ਰੀਏਟ ਕਰੀਏ ਜਿੱਥੇ ਹਰੇਕ ਬੰਦਾ ਖੁਸ਼ੀ ਦੇ ਨਾਲ ਰਹਿ ਸਕੇ, ਸਵਸਥ ਰਹਿ ਸਕੇ ਤੇ ਆਪਣਾ ਜੀਵਨ ਸੁੱਖ ਦੇ ਵਿੱਚ ਬਤੀਤ ਕਰ ਸਕੇ। ਆਉਣ ਵਾਲੀ ਪਨੀਰੀ, ਆਉਣ ਵਾਲੇ ਜਨਰੇਸ਼ਨ ਲਈ ਵੀ ਚੰਗਾ ਇੱਕ ਮਾਹੌਲ ਹੋਵੇ, ਚੰਗਾ ਵਾਤਾਵਰਣ ਹੋਵੇ, ਚੰਗੀ ਧਰਤੀ ਉਹਨਾਂ ਨੂੰ ਹਰੀ ਭਰੀ ਮਿਲੇ, ਇਹੀ ਸਾਡਾ ਸੁਪਨਾ ਹੈ।